ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੈ। ਗੁਰੂ ਪਿਆਰੀ ਸਾਧ ਸੰਗਤ, ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਰ-ਵਾਰ ਕਹਿੰਦੇ ਰਹਿਣਾ ਹੈ, ਆਪ ਜੀ ਨੇ ਵਾਰ-ਵਾਰ ਕਰੀ ਜਾਣਾ ਹੈ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ, ਘੰਟੀ ਖੜਕਾਉਂਦੇ ਰਹਿਣਾ ਹੈ। ਬੇਨਤੀ ਹੈ, ਜੇ ਸਬਸਕ੍ਰਾਈਬ ਕਰਤਾ ਫਿਰ ਠੀਕ ਹੈ, ਉਹ ਤੋਂ ਬਾਅਦ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਘੰਟੀਆਂ 'ਚ ਵਜਾ ਦਿਆ ਕਰੋ, ਜੋ ਇਹ ਕਥਾ ਵਿਚਾਰ ਆਪ ਜੀ ਦੇ ਹੋਰ ਪਿਆਰੀ ਸਾਧ ਸੰਗਤ ਨੂੰ ਸਰਵਣ ਹੋਣ, ਉਹਨਾਂ ਦਾ ਵੀ ਜੀਵਨ ਸਫਲਾ ਹੋ ਜਾਏ। ਜਿੱਥੇ ਅਸੀਂ ਆਪਣਾ ਜੀਵਨ ਸਫਲ ਕਰਨਾ ਹੈ, ਉੱਥੇ ਸੰਸਾਰ ਦਾ ਜਿੰਨਾ ਵੀ ਭਲਾ ਹੋ ਸਕੇ ਅਸੀਂ ਕਰਨਾ ਹੈ। ਹੋਰ ਮੈਂ ਬੇਨਤੀ ਕਰ ਦੇਵਾਂ ਸਾਧ ਸੰਗਤ ਜੀ, ਹੋਰ ਬੁਰੀਆਂ ਵੀਡੀਓ ਨਾ ਦੇਖਿਆ ਕਰੋ। ਬਹੁਤ ਕੁਝ ਯੂਟਿਊਬਾਂ ਦੇ ਉੱਤੇ ਆਉਂਦਾ ਹੈ, ਜੋ ਕਿ ਸਾਡੇ ਮਨ ਨੂੰ, ਸਾਡੇ ਤਨ ਨੂੰ ਭ੍ਰਸ਼ਟ ਕਰਦਾ ਹੈ। ਇਸ ਕਰਕੇ ਉਹਨਾਂ ਨੂੰ ਤਿਆਗੀਏ, ਗੁਰਮਤਿ ਵੱਲ ਜਾਈਏ, ਗੁਰੂ ਦੀ ਮੱਤ ਲਈਏ ਤੇ ਜਿੰਨਾ ਵੀ ਪਿਆਰ ਇਹਦੇ ਨਾਲ ਕਰ ਸਕਦੇ ਹਾਂ, ਲਾਈਕ ਸ਼ੇਅਰ ਕਰਕੇ ਅਸੀਂ ਆਪਣੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ, ਦਸਮ ਪਿਤਾ ਨੇ, ਗੁਰੂ ਨਾਨਕ ਸਾਹਿਬ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ ਪਿਆਰੀ ਸਾਧ ਸੰਗਤ। ਚੌਹਾਂ ਪਾਸੇ ਜਾ ਕੇ, ਧਰਤੀ ਦੇ ਚਾਰਾਂ ਕੂੰਜਿਆਂ ਵਿੱਚ ਜਾ ਕੇ ਉਹਨਾਂ ਨੇ ਇਸ ਧਰਮ ਦਾ ਪ੍ਰਚਾਰ ਕੀਤਾ, ਸਿੱਖੀ ਧਰਮ ਨੂੰ ਅੱਗੇ ਲਿਜਾਣ ਵਾਸਤੇ। ਸੋ ਅਸੀਂ ਨੇਪਾਲ ਵਿੱਚ ਗਏ ਨਾ, ਤੇ ਉੱਥੇ ਲਾਮਾ ਕਰਕੇ, ਗੁਰੂ ਨਾਨਕ ਲਾਮਾ, ਨਾਨਕ ਲਾਮਾ ਕਰਕੇ ਲੋਕੀ ਯਾਦ ਕਰਦੇ ਨੇ ਮਹਾਰਾਜ ਨੂੰ, ਬੜੇ ਪਿਆਰ ਕਰਦੇ ਨੇ। ਕਿਤੇ ਜਾਇਓ ਨੇਪਾਲ ਵਿੱਚ, ਆਪ ਜੀ ਦੀ ਪਗੜੀ ਨੂੰ ਦੇਖਣਗੇ ਨਾ, ਆਪ ਜੀ ਦਾ ਦਾੜ੍ਹਾ ਖੁੱਲ੍ਹਾ ਦੇਖਣਗੇ ਨਾ, ਉਹ ਕਹਿੰਦੇ ਨੇ ਗੁਰੂ ਨਾਨਕ ਦੇ ਪੁੱਤਰ ਆ ਗਏ। ਇੰਨਾ ਪਿਆਰ ਕਰਦੇ ਨੇ ਤੁਹਾਡੇ ਨਾਲ ਉਹ। ਕਹਿੰਦੇ ਇਹ ਗੁਰੂ ਨਾਨਕ ਲਾਮਾ ਦੇ ਪੁੱਤਰ ਆ, ਆ ਗਏ ਨੇ, ਸੇਵਾ ਕਰਦੇ ਨੇ, ਪਿਆਰ ਕਰਦੇ ਨੇ, ਬਹੁਤ ਹੀ ਸਤਿਕਾਰ ਕਰਦੇ ਨੇ। ਸੋ ਹੋਰ ਜਿੱਧਰ ਜਿੱਧਰ ਵੀ ਚਲੇ ਜਾਓ, ਮੱਕੇ ਮਦੀਨੇ ਵੱਲ ਚਲੇ ਜਾਓ, ਉੱਥੇ ਵੀ ਆਪ ਜੀ ਨੂੰ ਪੀਰ ਨਾਨਕ ਦੇ ਸਿੱਖ ਆਖਦੇ ਨੇ, ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ। ਦਸਮ ਪਿਤਾ ਨੇ ਤਾਂ ਕਮਾਲ ਕੀਤੀ ਹੈ ਪਿਆਰੀ ਸਾਧ ਸੰਗਤ, ਪੰਜਵੇਂ ਪਿਤਾ ਨੇ ਆਪਣਾ ਸਰੀਰ ਵਾਰ ਦਿੱਤੇ, ਛਾਲੇ ਛਾਲੇ ਸਰੀਰ ਕਰਾ ਲਏ, ਦੇਗ 'ਚ ਉਬਲੇ ਤੇ ਸਿੱਖੀ ਨੂੰ ਚੜ੍ਹਦੀਆਂ ਕਲਾਂ ਵਿੱਚ ਲਿਜਾਣ ਵਾਸਤੇ। ਤਾਂ ਅਸੀਂ ਆਪਣੇ ਵੱਲ ਝਾਤੀ ਮਾਰਨੀ ਵੀ ਅਸੀਂ ਸਿੱਖੀ ਲਈ ਕੀ ਕਰ ਰਹੇ ਹਾਂ। ਅਸੀਂ ਸਿੱਖੀ ਨੂੰ ਉੱਤੇ ਲਿਜਾ ਰਹੇ ਹਾਂ ਕਿ ਸਿੱਖੀ ਨੂੰ ਥੱਲੇ ਡੋਬ ਰਹੇ ਹਾਂ? ਗੁਰੂ ਮਹਾਰਾਜ ਨੇ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਗਰੀਬੀ ਦਾ ਭਾਵ ਇਹ ਨਹੀਂ ਕਿ ਧਨ ਦੌਲਤ ਤੋਂ ਮਹਾਰਾਜ ਨੇ ਸਾਨੂੰ ਗਰੀਬ ਕੀਤਾ ਹੈ। ਧਨ ਦੌਲਤ ਤਾਂ ਆਪ ਗਿਣ ਨਹੀਂ ਸਕੋਗੇ, ਐਸੇ ਅੰਬਾਰ ਮਹਾਰਾਜ ਲਾ ਦੇਣਗੇ, ਪਰ ਆਪ ਨੂੰ ਪਿਆਰ ਤੇ ਕਰਨਾ ਪਊਗਾ ਨਾ ਗੁਰੂ ਨਾਲ। ਗਰੀਬੀ ਵੇਸ ਦਾ ਭਾਵ ਹੈ ਆਪਣਾ ਵੇਸ ਨੂੰ ਸਾਦਾ ਰੱਖੋ, ਆਪਣੇ ਜਿਹੜਾ ਪਹਿਨਾਵਾ ਹੈ ਉਹਨੂੰ ਸਾਦਾ ਰੱਖੋ ਤੇ ਪਰਮੇਸ਼ਰ ਦੇ ਗੁਣ ਗਾਓ। ਜਿਹੜਾ ਵੀ ਆਪ ਜੀ ਦੇ ਦਰਸ਼ਨ ਕਰੇ, ਉਹ ਕਹੇ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਜੇ ਸਾਡੀ ਭੈਣ ਕੋਈ ਮਿਲ ਜਾਏ ਤੇ ਦਸਤਾਰ ਸਿਰ ਤੇ ਹੋਵੇ, ਚੁੰਨੀ ਵਧੀਆ ਤਰ੍ਹਾਂ ਸਿਰ ਤੇ ਲਈ ਹੋਵੇ, ਸਤਿਕਾਰ ਵਜੋਂ ਅਸੀਂ ਉਹਨੂੰ ਫਤਿਹ ਗਜਾ ਦਈਏ। ਨਾ ਸਾਡਾ ਮਨ ਉਹਦੇ ਗਲਤ ਕੰਮਾਂ ਵਾਸਤੇ ਭਟਕੇ, ਲੇਕਿਨ ਜਦੋਂ ਸਤਿਕਾਰਯੋਗ ਭੈਣ ਸਾਡੇ ਸਾਹਮਣੇ ਆਵੇ ਤੇ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰਕੇ ਉਹਦਾ ਮਾਣ ਸਨਮਾਨ ਕਰੀਏ। ਸੋ ਪਿਆਰੀ ਸਾਧ ਸੰਗਤ, ਇਸ ਕਰਕੇ ਮਹਾਰਾਜ ਨੇ ਪੰਜਾਂ ਸਿੰਘਾਂ ਦੇ ਸਿਰ ਲਾਹੇ, ਚਾਰ ਸਾਹਿਬਜ਼ਾਦਿਆਂ ਨੂੰ ਮੈਦਾਨੇ ਜੰਗ ਵਿੱਚ ਸ਼ਹੀਦ ਕਰਾ ਦਿੱਤਾ ਸਾਨੂੰ ਸਿੱਖਿਆ ਦੇਣ ਲਈ, ਭਾਈ ਆਪਣੇ ਧਰਮ ਲਈ, ਆਪਣੀ ਬਾਣੀ ਲਈ, ਸਤਿਕਾਰ ਲਈ ਖੜ੍ਹੇ ਹੋ ਜਾਓ। ਪੁੱਠਿਆਂ ਪਾਸਿਆਂ ਨੂੰ ਨਾ ਲੱਗੋ, ਚੰਗੇ ਕੰਮੀਂ ਲੱਗ ਜਾਓ। ਆਪ ਜੀ ਨੂੰ ਪਤਾ ਨਹੀਂ, 40 ਸਿੰਘ ਬੇਦਾਵਾ ਦੇ ਕੇ ਗਏ ਸੀ ਤਾਂ ਮਾਤਾ ਭਾਗੋ ਆਪਣੀਆਂ ਸਿੰਘਣੀਆਂ ਨਾਲ ਲੈ ਕੇ ਆ ਗਈ ਸੀ, ਚੂੜੀਆਂ ਦੇ ਆਈ ਸੀ ਉਹਨਾਂ ਨੂੰ, ਕਹਿੰਦੀ ਆ, "ਲਓ ਬੈਠੋ, ਚੂੜੀਆਂ ਪਾਓ ਤੇ ਅਸੀਂ ਜਾਂਦੇ ਆਪਣੇ ਗੁਰੂ ਵੱਲ।" ਸੋ ਐਸਾ ਗੁਰੂ ਨਾਲ ਪਿਆਰ ਕਰਨਾ ਹੈ, ਜਿੱਦਾਂ ਮਾਤਾ ਭਾਗੋ ਨੇ ਕੀਤਾ ਸੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਕਰਕੇ ਮਾੜੀਆਂ ਕੈਸਟਾਂ, ਮਾੜੀ ਵੀਡੀਓ ਨਾ ਦੇਖਿਆ ਕਰੋ। ਗੁਰਮਤਿ ਦੀ, ਜਿਹੜੀ ਗੁਰਮਤਿ ਦੀ ਗੱਲ ਹੈ, ਉਹ ਸੁਣੋ ਪਿਆਰ ਦੇ ਨਾਲ, ਤੇ ਗੁਰਮਤਿ ਨੂੰ ਹੀ ਦਿਓ ਸਤਿਕਾਰ। ਲਾਇਕ ਤੇ ਸ਼ੇਅਰ, ਸਬਸਕ੍ਰਾਈਬ ਬਾਣੀ ਨੂੰ ਕਰਿਆ ਕਰੋ। ਚੜ੍ਹਦੀਆਂ ਕਲਾਂ ਵਿੱਚ ਹੋਵੇਗਾ। ਵਰਲਡ ਦੇ ਵਿੱਚ ਜਿਸ ਵੇਲੇ ਇਹ ਬਾਣੀ ਸਰਵਣ ਹੋਏਗੀ ਤੇ ਆਪ ਦਾ ਵੀ ਭਲਾ ਹੋਏਗਾ। ਸਤਿਗੁਰ ਦੇ ਨਜ਼ਰਾਂ ਵਿੱਚ ਅਸੀਂ ਵੀ ਮੂੰਹ ਸਿਰ ਸਾਫ਼ ਤੇ ਸੁਥਰੇ ਲੈ ਕੇ ਜਾਵਾਂਗੇ, ਆਪ ਵੀ ਸਾਫ਼ ਸੁਥਰੇ ਲੈ ਜਾਵਾਂਗੇ। ਜਦੀ ਅਸੀਂ ਬਦਫੈਲੀਆਂ ਵਿੱਚ ਲੱਗਾਂਗੇ ਤੇ ਮੂੰਹ ਨੂੰ ਕਾਲੇ ਦੂਧ ਝੱਲਿਆ, ਦਿਸੇ ਖਰਾ ਡਰਾਵਣਾ। ਇਹ ਗੱਲਾਂ ਹੁੰਦੀਆਂ ਨੇ। ਸੋ ਆਓ, ਮਹਾਰਾਜ ਕਹਿੰਦੇ ਨੇ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ।
ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੇ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਇਹ ਪਿਆਰੀ ਸਾਧ ਸੰਗਤ, ਜਿਸ ਤਰ੍ਹਾਂ ਆਪਾਂ ਪਹਿਲਾਂ ਵਿਚਾਰ ਕੀਤੀ ਹੈ, ਗੁਰੂ ਦੇ ਸ਼ਬਦ ਨੂੰ, ਕਥਾ ਵਿਚਾਰਾਂ ਨੂੰ ਆਪਣੇ ਹਿਰਦੇ 'ਚ ਵਸਾਉਣਾ, ਸੁਣਨਾ ਹੈ। ਕਹਿੰਦੇ ਇਹ ਮਨ ਜਿਹੜਾ ਮੰਦਰ ਹੈ, ਇਹ ਅਕਾਲ ਪੁਰਖ ਦਾ ਘਰ ਹੈ। ਮਨ ਮੰਦਰ, ਇਹ ਜਿਹੜਾ ਤਨ ਹੈ, ਇਹ ਵਿਕਾਰਾਂ ਵਿੱਚ ਲੱਗਦਾ ਹੈ, ਇਹਨੂੰ ਵੀ ਮੋੜਨਾ। ਜਦੋਂ ਮਨ ਮੁੜ ਗਿਆ ਤੇ ਤਨ ਵੀ ਮੁੜ ਜਾਏਗਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਏਕ ਸ਼ਬਦ, ਜਦੋਂ ਸਾਡੇ ਹਿਰਦੇ ਵਿੱਚ ਉਸ ਪ੍ਰਭੂ ਨਾਮ ਦਾ ਸ਼ਬਦ ਵਸ ਗਿਆ, ਉਸ ਦੀ ਬਾਣੀ ਸਾਡੇ ਹਿਰਦੇ 'ਚ ਵਸ ਗਈ, ਵਾਹਿਗੁਰੂ ਵਾਹਿਗੁਰੂ ਦੀ ਬਾਣੀ ਜਿਸ ਦੇ ਹਿਰਦੇ 'ਚ ਵਸ ਗਈ ਨਾ ਪਿਆਰੀ ਸਾਧ ਸੰਗਤ, ਫਿਰ ਕਹਿੰਦੇ ਬਹੁੜ ਜਨਮ, ਫਿਰ ਮਰਨ ਜੰਮਣ 'ਚ ਨਹੀਂ ਆਉਂਦਾ, ਫਿਰ ਉਹ ਅਮਰ ਹੋ ਜਾਂਦੇ ਨੇ। ਉਹ ਭੈਣਾਂ ਭਰਾ ਸਾਰੇ ਅਮਰ ਹੋ ਜਾਂਦੇ ਨੇ। ਜਿਹੜਾ ਮਹਾਰਾਜ ਕਹਿੰਦੇ, ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਆਓ। ਜਿਹੜੇ ਉਹਦੇ ਬੰਧਨ ਵਿੱਚ ਬੰਧ ਜਾਂਦੇ ਨੇ, ਉਹਦੇ ਨਾਲ ਪ੍ਰੇਮ ਪਿਆਰ ਕਰਦੇ ਨੇ, ਉਹ ਫਿਰ ਮੁੜ ਕੇ ਜਨਮ ਮਰਨ ਦੇ ਵਿੱਚ ਨਹੀਂ ਆਉਂਦੇ। ਸੋ ਪਿਆਰੀ ਸਾਧ ਸੰਗਤ, ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੇ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਸੋ ਮਹਾਰਾਜ ਕਹਿੰਦੇ, ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੇ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਸਾਨੂੰ ਹੋਰ ਕੋਈ ਚਿੰਤਾ ਨਹੀਂ ਹੋਣੀ ਚਾਹੀਦੀ, ਇੱਕ ਪਰਮਾਤਮਾ ਦੇ ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ। ਜੇ ਮੰਗਣਾ ਨਾ, ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਮੰਗਣ ਦੀ, ਜੇ ਮੰਗਣਾ ਤੇ ਹਰ ਜਸ ਗੁਰ ਤੇ ਮੰਗਣਾ, ਤਿਆਗਣਾ ਕਾਮ ਕ੍ਰੋਧ ਲੋਭ ਤਿਆਗਣਾ ਵੀ ਚੰਗਾ ਹੈ। ਜੇ ਕੁਝ ਤਿਆਗਣਾ ਹੈ ਨਾ, ਤੇ ਮਹਾਰਾਜ ਨੂੰ ਬੇਨਤੀ ਕਰਿਆ ਕਰੋ, ਮਹਾਰਾਜ ਕਾਮ ਕ੍ਰੋਧ ਤਿਆਗਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਮੰਗਣਾ ਵੀ ਚੰਗਾ ਹੈ ਤੇ ਤਿਆਗਣਾ ਵੀ ਚੰਗਾ ਹੈ ਤੇ ਜਾਗਣਾ ਵੀ ਚੰਗਾ ਹੈ, ਮਹਾਰਾਜ ਕਹਿੰਦੇ ਨੇ। ਇਹ ਸਭ ਕੁਝ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸਭ ਸੋਚਣਾ। ਕਹਿੰਦੇ, ਅਗੰਮ ਅਗੋਚਰ ਅਲਖ ਅਪਾਰਾ, ਚਿੰਤਾ ਕਰੋ ਹਮਾਰੀ। ਹੇ ਪਾਤਸ਼ਾਹ, ਹੇ ਅਗੰਮ ਅਗੋਚਰ ਸਾਹਿਬ ਸੱਚੇ ਪਾਤਸ਼ਾਹ ਜੀ, ਹੇ ਦੁਨੀਆ ਦੇ ਮਾਲਕ, ਚਿੰਤਾ ਕਰੋ, ਸਾਡੀ ਚਿੰਤਾ ਕਰੋ, ਸਾਨੂੰ ਆਪਣੀ ਬਾਣੀ ਨਾਲ ਜੋੜੋ। ਸਾਡੇ ਮਸਤਕ ਜਿਹੜਾ ਹੈ ਭਟਕੇ, ਅਸੀਂ ਭਟਕੇ ਹੋਏ ਹਾਂ, ਸੰਸਾਰਕ ਚੀਜ਼ਾਂ ਦੇ ਵਿੱਚ ਅਸੀਂ ਭਟਕ ਚੁੱਕੇ ਹਾਂ। ਇਹ ਬੇਨਤੀ ਕਰਨੀ ਹੈ। ਮਹਾਰਾਜ ਕਹਿੰਦੇ, ਅਲਖ ਅਪਾਰ ਅਗੰਮ ਅਗੋਚਰ ਅਲਖ ਅਪਾਰਾ, ਚਿੰਤਾ ਕਰੋ ਹਮਾਰੀ। ਮਹਾਰਾਜ, ਮੇਰੀ ਚਿੰਤਾ ਕਰੋ, ਮੈਨੂੰ ਆਪਣੇ ਚਰਨਾਂ ਨਾਲ ਜੋੜੋ। ਜਲ ਥਲ ਮਹੀਅਲ ਭਰਪੁਰ ਲੀਣਾ, ਘਟ ਘਟ ਜੋਤ ਤੁਮਾਰੀ। ਹੇ ਮਹਾਰਾਜ, ਇਸ ਤਰ੍ਹਾਂ ਦਾ ਮੇਰਾ ਮਨ, ਜਿੱਦਾਂ ਭਾਈ ਕਨ੍ਹਈਆ ਜੀ ਕਹਿੰਦੇ ਸੀ, ਭਾਈ ਕਨ੍ਹਈਆ ਜੀ ਨੂੰ ਮਹਾਰਾਜ ਪੁੱਛਦੇ ਨੇ, ਸਿੰਘਾਂ ਨੇ ਜਦੋਂ ਸ਼ਿਕਾਇਤ ਕੀਤੀ ਨਾ, ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਪਾਣੀ ਪਿਲਾਈ ਜਾਂਦੇ ਨੇ, ਉਹ ਮੁੜ ਕੇ ਫਿਰ ਤਿਆਰ ਹੋ ਕੇ ਸਾਡੇ ਨਾਲ ਲੜਦੇ ਆ। ਮਹਾਰਾਜ, ਇਹਨਾਂ ਨੂੰ ਸਮਝਾਓ ਤੁਸੀਂ। ਮਹਾਰਾਜ ਨੇ ਬੁਲਾਇਆ, ਭਾਈ ਕਨ੍ਹਈਆ ਜੀ, ਤੁਸੀਂ ਕੀ ਕਰਦੇ ਹੋ? ਦੁਸ਼ਮਣਾਂ ਨੂੰ ਤਿਆਰ ਕਰੀ ਜਾਂਦੇ ਹੋ ਉਹਨਾਂ ਨੂੰ ਪਾਣੀ ਪਿਲਾ ਕੇ। ਤੁਸੀਂ ਤਾਂ ਆਪਣੇ ਸਿੰਘਾਂ ਨੂੰ ਪਿਲਾਉਣਾ ਸੀ ਪਾਣੀ। ਕਹਿੰਦੇ, ਮਹਾਰਾਜ, ਮੈਂ ਜਿੱਥੇ ਵੀ ਦੇਖਦਾ, ਮੈਂ ਤਾਂ ਤੈਨੂੰ ਦੇਖਦਾ, ਤੂੰ ਮੇਰੇ ਤੋਂ ਪਾਣੀ ਮੰਗਦਾ ਹੈ, ਮੈਂ ਫਿਰ ਪਾਣੀ ਨਾ ਪਿਲਾਵਾਂ ਤੈਨੂੰ? ਸੱਚੇ ਪਾਤਸ਼ਾਹ, ਮੈਦਾਨੇ ਜੰਗ ਵਿੱਚ ਮੈਨੂੰ ਤਾਂ ਕੋਈ ਹੋਰ ਦਿਸਦਾ ਹੀ ਨਹੀਂ, ਇੱਕ ਤੇਰਾ ਹੀ ਰੂਪ ਦੀਂਹਦਾ ਹੈ। ਮੈਂ ਫਿਰ ਜੇ ਮੈਂ ਤੈਨੂੰ ਪਾਣੀ ਨਾ ਪਿਲਾਵਾਂ, ਤੇ ਪਾਣੀ ਨਹੀਂ ਪਿਲਾਊਂਗਾ ਤਾਂ ਫਿਰ ਮੇਰੀ ਸੇਵਾ ਸਫਲ ਕਿੱਦਾਂ ਹੋਊਗੀ? ਸੱਚੇ ਪਾਤਸ਼ਾਹ, ਮੈਨੂੰ ਨਾ ਰੋਕੋ, ਮੇਰੇ ਤੇ ਕਿਰਪਾ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ, ਮੈਂ ਆਪ ਜੀ ਨੂੰ ਹਮੇਸ਼ਾ ਜਲ ਛਕਾਉਂਦਾ ਰਹਾਂ। ਮੈਂ ਕਦੀ ਵੀ ਇਸ ਕੰਮ ਤੋਂ ਨਾ ਡੋਲਾਂ, ਮੇਰੇ ਤੇ ਕਿਰਪਾ ਕਰੋ। ਭਾਈ ਕਨ੍ਹਈਆ ਜੀ ਨੂੰ ਕਹਿੰਦੇ ਨੇ, ਜਲ ਥਲ ਮਹੀਅਲ ਭਰਪੁਰ ਲੀਣਾ, ਘਟ ਘਟ ਜੋਤ ਤੁਮਾਰੀ। ਮਹਾਰਾਜ, ਸਾਰਿਆਂ ਦੇ ਵਿੱਚ ਮੈਨੂੰ ਤੂੰ ਹੀ ਨਜ਼ਰ ਆਉਂਦਾ ਹੈ, ਤੇ ਮੈਂ ਪਾਣੀ ਕਿੱਦਾਂ ਨਾ ਪਿਲਾਵਾਂ? ਮੈਂ ਤੇ ਜ਼ਰੂਰ ਪਿਲਾਊਂਗਾ। ਭਾਈ ਕਨ੍ਹਈਆ ਜੀ ਨੂੰ ਗਲ ਨਾਲ ਲਾ ਲਿਆ ਮਹਾਰਾਜ ਜੀ ਨੇ। ਭਾਈ ਕਨ੍ਹਈਆ ਜੀ ਨੂੰ ਗਲ ਨਾਲ ਲਾਇਆ ਕਿ ਮੈਨੂੰ ਤਾਂ ਭਾਈ ਦਰਦ ਵੀ ਹੁੰਦਾ ਹੈ। ਭਾਈ ਕਨ੍ਹਈਆ ਜੀ, ਜਦੋਂ ਫੱਟ ਵੱਜਦਾ ਹੈ ਨਾ, ਕਿਰਪਾਨ ਵੱਜਦੀ ਹੈ, ਮੈਨੂੰ ਤੇ ਦਰਦ ਵੀ ਹੁੰਦਾ ਭਾਈ। ਆਹ ਲੈ ਹੁਣ ਮਲ੍ਹਮ ਪੱਟੀ, ਇਹ ਵੀ ਹੁਣ ਨਾਲ ਕਰਿਆ ਕਰ। ਜਿੱਥੇ ਤੂੰ ਜਲ ਦੀ ਸੇਵਾ ਕਰਨੀ ਹੈ, ਉੱਥੇ ਆਹ ਮਲ੍ਹਮ ਪੱਟੀ ਵੀ ਕਰਿਆ ਕਰ। ਸੋ ਇਹ ਸਾਡੇ ਗੁਰੂ ਦੀ ਸਿੱਖਿਆ ਹੈ ਪਿਆਰਿਓ। ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਆਹ ਫਾਲਤੂ ਦੀਆਂ ਗਲਤ ਵੀਡੀਓ ਨਾ ਦੇਖਿਆ ਕਰੋ, ਇਹਦੇ ਨਾਲ ਸਾਡੇ ਮਨ ਭਟਕਦੇ ਹਨ। ਸਾਡੇ ਬੱਚਿਆਂ ਨੂੰ ਵੀ ਸਮਝਾਓ, ਬੱਚਿਆਂ ਨੂੰ ਵੱਧ ਤੋਂ ਵੱਧ ਗੁਰਦੁਆਰੇ ਲੈ ਕੇ ਜਾਓ। ਆਹ 170 ਦੇ ਕਰੀਬ ਵੀਡੀਓ ਆਪਦੇ ਕੋਲ ਆ ਗਈਆਂ ਹਨ। ਸਿੱਖਿਆ ਤੋਂ ਲੈ ਕੇ, ਮਰਯਾਦਾ ਤੋਂ ਲੈ ਕੇ ਅੱਜ ਤੱਕ ਸਭ ਕੁਝ ਇਹਦੇ ਵਿੱਚ ਆਪ ਜੀ ਦੇ ਪਾਸ ਹਾਜ਼ਰ ਹੈ। ਆਪ ਸਿਰਫ ਫੋਲੋ ਕਰੋ, ਦੇਖੋ, ਜਿੱਥੋਂ ਦਿਲ ਕਰਦਾ ਉੱਥੋਂ ਪੜ੍ਹੋ। ਜਿੱਥੋਂ ਆਪ ਜੀ ਨੂੰ ਭੁਲੇਖਾ ਲੱਗਦਾ ਵੀ ਅਸੀਂ ਭਟਕ ਰਹੇ ਹਾਂ, ਉੱਥੋਂ ਆਪ ਜੀ ਦਰਸ਼ਨ ਕਰਕੇ ਉਸ ਸ਼ਬਦ ਦੀ ਵਿਚਾਰ ਵਟਾਂਦਰਾ ਸ਼ੁਰੂ ਕਰੋ, ਸੁਣ ਲਓ।
ਸੋ ਆਪ ਦਾ ਵੀ ਪਾਰ ਉਤਾਰਾ ਹੋਏਗਾ ਤੇ ਸਾਡੀ ਕੀਤੀ ਹੋਈ ਸੇਵਾ ਵੀ ਸਫਲ ਹੋਏਗੀ। ਅਸੀਂ ਦੋਹਾਂ ਨੇ, ਸਾਰਿਆਂ ਨੇ ਰਲ ਕੇ ਸਤਿਗੁਰੂ ਦੀ ਸੇਵਾ ਕਰਨੀ ਹੈ। ਆਪ ਨੇ ਕਥਾ ਸੁਣ ਕੇ, ਦਾਸਾਂ ਨੇ ਕਥਾ ਕਰਕੇ। ਮਹਾਰਾਜ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਅਸੀਂ ਚਿੱਤ ਕਰਕੇ ਬਾਣੀ ਨੂੰ ਪੜ੍ਹੀਏ, ਕਥਾ ਕਰੀਏ, ਆਪ ਮਨ ਚਿੱਤ ਕਰਕੇ ਬਾਣੀ ਨੂੰ ਸਰਵਣ ਕਰ ਲਓ, ਸਾਡਾ ਸਾਰਿਆਂ ਦਾ ਭਲਾ ਹੋ ਜਾਣਾ ਹੈ। ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ, ਕੋਈ ਬਿਮਾਰੀ ਨਹੀਂ ਰਹਿਣੀ, ਕੋਈ ਦੁੱਖ ਦਲਿੱਦਰ ਨਹੀਂ ਰਹਿਣਾ, ਸਾਰੇ ਦੁੱਖ ਦਲਿੱਦਰ ਕਾਲ ਕੰਟਕ ਦੂਰ ਹੋ ਜਾਣਗੇ। ਇਹ ਦਾਸਾਂ ਦੀ ਗਰੰਟੀ ਹੈ, ਅਸੀਂ ਮਨ ਕਰਕੇ ਗੁਰੂ ਨਾਲ ਜੁੜ ਜਾਈਏ। ਸੋ ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਆਓ ਇੱਥੇ ਹੀ ਖਿਮਾ ਦੇ ਜਾਚਕ ਹਾਂ ਭਾਈ, ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਨੇ ਨਹੀਂ ਕੀਤਾ, ਲਾਈਕ ਸ਼ੇਅਰ ਤੇ ਸਾਰਿਆਂ ਨੇ ਕਰ ਦੇਣਾ, ਰੋਜ਼ ਕਰਨਾ। ਜਦੋਂ ਵੀ ਆਪ ਜੀ ਨੂੰ ਸਾਡਾ ਵੀਡੀਓ ਮਿਲੇ, ਉਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਪਿਆਰੀ ਸਾਧ ਸੰਗਤ ਜੀ, ਇਹ ਵਾਰ-ਵਾਰ ਆਪ ਦੇ ਚਰਨਾਂ 'ਚ ਦਾਸਾਂ ਦੀ ਬੇਨਤੀ ਹੈ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।